ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈ ਸ੍ਰੀ ਮਹੱਲਾ ਚੌਥਾ। ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਿਕ ਮੀਕਾ ਕਾਖਾ। ਰਤਨ ਗਾਹਿਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਖਾ। ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਿਕ ਮੀਕਾ ਕਾਖਾ। ਰਤਨ ਗਾਹਿਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਖਾ। ਮੇਰੇ ਮਨ ਗੁਪਤ ਹੀਰ ਹਰ ਰਾਖਾ, ਦੀਨ ਦਿਆਲ ਮਿਲਿਓ ਗੁਰ ਸਾਧੂ। ਗੁਰ ਮਿਲਿਐ ਹੀਰ ਪਰਾਖ ਰਹਾਉ। ਮਨ ਮੁਖ ਕੋਠੀ ਅਗਿਆਨ ਅੰਧੇਰਾ, ਤਿਨ ਘਰ ਰਤਨ ਨਾ ਲਾਖਾ। ਤੇ ਉਜੜ ਭਰਮ ਮੁਏ ਗਾਵਾਰੀ, ਮਾਇਆ ਵਿਅੰਗ ਬਿਖ ਚਾਖਾ। ਹਰ ਹਰ ਸਾਧ ਮਿਲਿਓ ਜਨ ਨੀਕੇ, ਹਰ ਸਾਧੂ ਸਰਨ ਹਮ ਰਾਖਾ। ਹਰ ਅੰਗੀਕਾਰ ਕਰੋ ਪ੍ਰਭ ਸੁਆਮੀ, ਹਮ ਪਰੈ ਭਾਗ ਤੁਮ ਪਾਖਾ। ਯੇਹਵਾ ਕਿਆ ਗੁਣ ਆਖ ਵਖਾਣੈ ਹੈ, ਤੁਮ ਵੱਡ ਪੁਰਖ ਵੱਡ ਪੁਰਖਾ। ਜਨ ਨਾਨਕ ਹਰਿ ਕਿਰਪਾ ਧਾਰੀ, ਪਖਾਨ ਡੁਬਤ ਹਰ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।